ਅੱਜ ਹੋਵੇਗਾ ਦਿੱਲੀ ਦੇ ਨਵੇਂ ਸੀਐਮ ਦਾ ਐਲਾਨ। ਅੱਜ ਸ਼ਾਮ ਛੇ ਵਜੇ ਹੋਵੇਗੀ ਬੀਜੇਪੀ ਵਿਧਾਇਕ ਦਲ ਦੀ ਬੈਠਕ। ਕੱਲ ਰਾਮਲੀਲਾ ਮੈਦਾਨ ਦੇ ਵਿੱਚ ਸਹੁੰ ਚੁੱਕ ਸਮਾਗਮ। Deport ਹੋਏ ਭਾਰਤੀਆਂ ਨੂੰ ਰੱਖਣ ਨੂੰ ਤਿਆਰ ਕੋਸਟਾਰੀਕਾ, ਨਾਗਰਿਕਤਾ ਦੀ ਤਸਦੀਕ ਨਾ ਹੋਣ ਤੱਕ ਰਹਿ ਸਕਣਗੇ ਗੈਰ ਕਾਨੂੰਨੀ ਪ੍ਰਵਾਸੀ। ਦੋ ਸੌ ਡਿਪੋਰਟੀਜ਼ ਦਾ ਪਹਿਲਾ ਬੈਚ ਪਹੁੰਚਿਆ ਕੋਸਟਾਰੀਕਾ। ਭਾਰਤ ਦੇ ਫੰਡ ਰੋਕਣ ਦੇ ਸਵਾਲ ਦੇ ਉੱਤੇ ਟਰੰਪ ਦੀ ਦੋ ਟੋਕ, ਭਾਰਤ ਦੇ ਕੋਲ ਬਹੁਤ ਜ਼ਿਆਦਾ ਪੈਸਾ, ਕਿਹਾ ਅਸੀਂ ਇੱਕੀ ਮਿਲੀਅਨ ਡਾਲਰ ਕਿਉਂ ਦਈਏ। ਦੇਸ਼ ਦੇ ਮੁੱਖ ਚੋਣ ਕਮਿਸ਼ਨਰ ਦੇ ਵਜੋਂ ਅੱਜ ਅਹੁਦਾ ਸੰਭਾਲਣਗੇ ਗਿਆਨੇਸ਼ ਕੁਮਾਰ। ਉੱਨੀ ਸੌ ਅਠਾਸੀ ਬੈਚ ਦੇ ਕੇਰਲ ਕੈਡਰ ਦੇ ਆਈਪੀਐਸ ਨੇ ਆਈਪੀਐਸ ਅਧਿਕਾਰੀ ਨੇ ਗਿਆਨੇਸ਼ਵਰ। ਕੱਲ ਸੀਈਸੀ ਅਹੁਦੇ ਤੋਂ ਸੇਵਾ ਮੁਕਤ ਹੋਏ ਸਨ ਰਾਜੀਵ ਕੁਮਾਰ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਅੱਜ ਤੋਂ ਸ਼ੁਰੂ ਹੋ ਰਹੇ ਅੱਠਵੀਂ ਅਤੇ ਬਾਰ੍ਹਵੀਂ ਦੇ ਪੇਪਰ, ਦਸ ਮਾਰਚ ਤੋਂ ਸ਼ੁਰੂ ਹੋਵੇਗੀ ਦਸਵੀਂ ਦੀ ਪ੍ਰੀਖਿਆ। ਕੇਰਲ ਦੇ ਵਿੱਚ ਫੁੱਟਬਾਲ ਮੈਚ ਤੋਂ ਪਹਿਲਾਂ ਹਾਦਸਾ, ਫਾਈਨਲ ਮੈਚ ਦੇ ਦੌਰਾਨ ਦਰਸ਼ਕਾਂ ਤੇ ਡਿੱਗੇ ਆਤਿਸ਼ਬਾਜ਼ੀ ਤੋਂ ਨਿਕਲੇ ਪਟਾਕੇ, ਹਾਦਸੇ ਦੇ ਵਿੱਚ ਤੀਹ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ। ਤੇ ਅੱਜ ਤੋਂ ਆਈਸੀਸੀ ਚੈਂਪੀਅਨਸ ਟਰਾਫੀ ਦੀ ਸ਼ੁਰੂਆਤ, ਢਾਈ ਵਜੇ ਪਾਕਿਸਤਾਨ ਦੇ ਕਰਾਚੀ ਦੇ ਵਿੱਚ ਹੋਵੇਗਾ ਪਹਿਲਾ ਮੁਕਾਬਲਾ। ਪਾਕਿਸਤਾਨ ਤੇ ਨਿਊਜ਼ੀਲੈਂਡ ਦੇ ਵਿਚਾਲੇ ਮੈਚ, ਕੱਲ ਟੀਮ ਇੰਡੀਆ ਦਾ ਪਹਿਲਾ ਮੈਚ। ਤੇ ਅੱਜ ਬਦਲ ਸਕਦਾ ਮੌਸਮ ਦਾ ਮਿਜ਼ਾਜ, ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਮੀਂਹ ਦੀ ਸੰਭਾਵਨਾ, ਪਹਾੜਾਂ ਦੇ ਵਿੱਚ ਵੀ ਬਰਫ਼ਬਾਰੀ ਦੀ ਭਵਿੱਖਬਾਣੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ। ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਇਸ ਖਬਰ ਦਾ ਬੁਲੇਟਿਨ ਦਾ ਆਗਾਜ਼ ਕਰਾਂਗੇ। ਖਬਰ high court ਤੋਂ ਹੈ। high court ਦੇ ਵੱਲੋਂ ਪੰਜਾਬ ਸਰਕਾਰ ਨੂੰ ਆਦੇਸ਼ ਦਿੱਤੇ ਗਏ ਨੇ ਔਰ ਇਸ ਸਮੇਂ ਮੁੱਦਾ ਗੂੰਜ ਰਿਹਾ ਹੈ ਉਹਨਾਂ ਦਾ ਜਿਨ੍ਹਾਂ ਨੂੰ ਵਿਦੇਸ਼ ਭੇਜਿਆ ਗਿਆ ਝਾਂਸਾ ਦੇ ਕੇ, ਧੋਖੇ ਦੇ ਨਾਲ, ਗੈਰ ਕਾਨੂੰਨੀ ਤਰੀਕੇ ਦੇ ਨਾਲ। ਜੀ ਹਾਂ, ਫਰਜ਼ੀ ਟਰੈਵਲ ਏਜੰਟਾਂ ਦੇ ਉੱਤੇ ਇਸ ਸਮੇਂ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਔਰ high court ਵੀ ਸਖਤ ਹੈ। high court ਨੇ ਪੰਜਾਬ ਸਰਕਾਰ ਨੂੰ ਆਦੇਸ਼ ਦਿੱਤੇ ਨੇ ਕਿ ਫਰਜ਼ੀ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਧੋਖਾਧੜੀ ਦੇ ਨਾਲ ਵਿਦੇਸ਼ਾਂ ਦੇ ਵਿੱਚ ਭੇਜਣ ਵਾਲੇ ਏਜੰਟਾਂ ਦੇ ਉੱਤੇ ਐਕਸ਼ਨ ਹੋਵੇ, ਸਖਤ ਐਕਸ਼ਨ ਹੋਵੇ। ਪਟੀਸ਼ਨਰ ਨੇ ਇਮੀਗ੍ਰੇਸ਼ਨ ਜਾਂਚ ਚੌਕੀਆਂ ਦੀ ਸਥਾਪਨਾ ਦੀ ਵੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਮੀਗ੍ਰੇਸ਼ਨ ਜਾਂਚ ਜਿਹੜੀ ਪੋਸਟ ਨੇ, ਚੌਕੀਆਂ ਨੇ, ਉਹ ਸਥਾਪਨਾ ਉਹਨਾਂ ਦੀ ਕੀਤੀ ਜਾਣੀ ਚਾਹੀਦੀ ਹੈ। ਪ੍ਰਮਾਣਿਤ ਭਰਤੀ ਏਜੰਟਾਂ ਦੀ ਨਵੀਂ ਲਿਸਟ ਵੀ ਜਾਰੀ ਕੀਤੀ ਜਾਵੇ। high court ਨੇ ਪਟੀਸ਼ਨ ਦਾ ਨਿਬੇੜਾ ਕਰਦੇ ਹੋਏ ਇਹ ਹਦਾਇਤ ਦਿੱਤੀ ਹੈ ਕਿ ਧੋਖਾਧੜੀ ਕਰਨ ਵਾਲੇ ਅਣਅਧਿਕਾਰਿਕ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਉਧਰ ਬਿਨਾਂ ਦਸਤਾਰ ਨੌਜਵਾਨਾਂ ਨੂੰ deport ਕਰਨ ਦੇ ਉੱਤੇ ਜਿਹੜਾ ਮਾਮਲਾ ਹੈ, ਉਹ ਵੀ ਗਰਮਾਉਂਦਾ ਨਜ਼ਰ ਆ ਰਿਹਾ ਤੇ ਇਸ ਸਭ ਦੇ ਵਿਚਾਲੇ ਬੀਜੇਪੀ ਦੇ ਆਗੂ ਆਰਪੀ ਸਿੰਘ ਦੀ ਇੱਕ ਸਟੇਟਮੈਂਟ ਵੀ ਸਾਹਮਣੇ ਆਈ ਤੇ ਉਹ ਕਹਿ ਰਹੇ ਨੇ ਕਿ ਸਿੱਖਾਂ ਬਾਰੇ ਆਵਾਜ਼ ਬੁਲੰਦ ਕਰਨ ਵਾਲੇ ਪ੍ਰਵਾਸੀ ਕਿੱਥੇ ਨੇ? ਆਰਪੀ ਸਿੰਘ ਬੀਜੇਪੀ ਦਾ ਇੱਕ ਵੱਡਾ ਆਗੂ ਨੇ, ਬੀਜੇਪੀ ਦਾ ਇੱਕ ਵੱਡਾ ਚਿਹਰਾ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਸਿੱਖ ਰਹਿੰਦੇ ਨੇ ਔਰ ਖਾਸ ਤੌਰ ਤੇ ਜਿਹੜੇ ਸਿੱਖਾਂ ਬਾਰੇ ਆਵਾਜ਼ ਬੁਲੰਦ ਕਰਦੇ ਨੇ, ਉਹ ਪ੍ਰਵਾਸੀ ਕਿੱਥੇ ਨੇ? ਅਮਰੀਕਾ ਦੇ ਵਿੱਚ ਰਹਿੰਦੇ ਖਾਲਿਸਤਾਨ ਸਮਰਥਕ ਕਿੱਥੇ ਨੇ? ਅਮਰੀਕੀ ਧਰਤੀ ਦੇ ਉੱਤੇ ਸਿੱਖ ਡਿਪੋਰਟੀਜ਼ ਦੀਆਂ ਪੱਗਾਂ ਲੱਥੀਆਂ, ਕੈਨੇਡਾ ਦੇ ਸਿੱਖ ਸੰਸਦ ਮੈਂਬਰਾਂ ਦੀ ਚੁੱਪੀ ਇਤਫਾਕ ਹੈ ਜਾਂ ਫਿਰ ਕਾਇਰਤਾ ਹੈ? ਕੈਨੇਡੀਅਨ ਸਿੱਖ ਸੰਸਦ ਆਪਣੀ ਸਰਕਾਰਾਂ ਤੋਂ ਸਵਾਲ ਪੁੱਛਣ ਤੋਂ ਵੀ ਡਰਦੇ ਨੇ। ਆਰਪੀ ਸਿੰਘ ਨੇ ਖਾਲਿਸਤਾਨੀ ਸਮਰਥਕਾਂ ਦੇ ਉੱਤੇ ਵੀ ਤੰਜ ਕੱਸਿਆ ਤੇ ਕਿਹਾ ਕਿ ਕੋਈ ਸੁਣ ਰਿਹਾ ਹੈ ਕੋਈ ਵੀ ਗੁਰਪਤਵੰਤ ਪੰਨੂ? ਤਾਂ ਪੂਰਾ ਮਾਮਲਾ ਇਸ ਤਰੀਕੇ ਦੇ ਨਾਲ ਹੈ ਕਿ ਜਦੋਂ deport ਕੀਤਾ ਜਾ ਰਿਹਾ ਸੀ ਤਾਂ ਪੱਗਾਂ ਲਹਾ ਦਿੱਤੀਆਂ ਗਈਆਂ ਔਰ ਜਿਹੜੇ ਨੌਜਵਾਨ ਇੱਥੇ ਪਹੁੰਚੇ ਨੇ, ਇਨਫੈਕਟ ਜਿਹੜੇ ਅੰਮ੍ਰਿਤਧਾਰੀ ਨੇ ਨੌਜਵਾਨ, ਉਹ ਵੀ ਇੱਥੇ ਪਹੁੰਚੇ, deport ਕੀਤਾ ਗਿਆ, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਤੇ ਆਪਣੇ ਆਪ ਦੇ ਵਿੱਚ ਇਹ ਪੂਰਾ ਮਾਮਲਾ ਬਹੁਤ ਗੰਭੀਰ ਹੈ ਔਰ ਲਗਾਤਾਰ ਇਸ ਦੇ ਉੱਤੇ ਗੱਲ ਹੋ ਰਹੀ ਹੈ ਜਾਂ ਫਿਰ ਕਹੀਏ ਕਿ ਵਿਰੋਧ ਕੀਤਾ ਜਾ ਰਿਹਾ ਕਿ ਆਖਿਰ ਇਸ ਤਰੀਕੇ ਨਾਲ ਕਿਉਂ ਜਿਹੜੀ ਪੱਗ ਬੰਨੀ ਹੋਈ ਹੈ ਉਸ ਨੂੰ ਉਤਾਰਨ ਨੂੰ ਕਿਹਾ ਗਿਆ। ਬਹੁਤ ਸਾਰੇ ਨੌਜਵਾਨਾਂ ਨੇ ਆ ਕੇ ਆਪਣੀ ਹੱਡਬੀਤੀ ਦੱਸੀ ਹੈ ਤੇ ਇਸ ਵਿਚਾਲੇ ਦਿੱਲੀ ਦੇ ਵਿੱਚ ਨੈਸ਼ਨਲ ਸਪੋਕਸਪਰਸਨ ਨੇ ਆਰਪੀ ਸਿੰਘ ਬੀਜੇਪੀ ਦੇ ਤੇ ਉਹਨਾਂ ਦੇ ਵੱਲੋਂ ਇਹ ਸਟੇਟਮੈਂਟ ਦਿੱਤੀ ਗਈ ਹੈ ਤੇ ਉਹ ਇਹ ਜ਼ਿਕਰ ਕਰ ਰਹੇ ਨੇ ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਪ੍ਰਵਾਸੀ, ਉਹ ਕਿੱਥੇ ਨੇ? ਖਾਸ ਤੌਰ ਤੇ ਉਹਨਾਂ ਨੇ ਜਿਹੜੇ ਉੱਥੇ ਐਮਪੀ ਚੁਣੇ ਹੋਏ ਨੇ। ਇਨਫੈਕਟ ਮੈਂ ਸਿੱਧੇ ਤੌਰ ਦੇ ਉੱਤੇ ਕਹਾਂ ਤਾਂ ਆਰਪੀ ਸਿੰਘ ਦੇ ਨਿਸ਼ਾਨੇ ਦੇ ਉੱਤੇ ਤੁਸੀਂ ਕਹਿ ਸਕਦੇ ਹੋ ਕਿ ਕਿਤੇ ਨਾ ਕਿਤੇ ਉਹ ਲੋਕ ਹੈਗੇ ਨੇ ਜਿਹੜੇ ਖਾਲਿਸਤਾਨੀ ਪੱਖੀ ਬਿਆਨ ਦਿੰਦੇ ਨੇ। ਉਹਨਾਂ ਨੇ ਅਮਰੀਕਾ ਦੇ ਵਿੱਚ ਖਾਲਿਸਤਾਨੀ ਸਮਰਥਕ ਕਿੱਥੇ ਨੇ ਇਹ ਵੀ ਪੁੱਛਿਆ ਔਰ ਕਾਬਲੇ ਗੌਰ ਹੈ ਕਿ ਜਿਹੜਾ ਗੁਰਪਤਵੰਤ ਸਿੰਘ ਪੰਨੂ ਹੈ, ਜਿਸ ਨੂੰ ਭਾਰਤ ਸਰਕਾਰ ਦੇ ਵੱਲੋਂ ਅੱਤਵਾਦੀ ਐਲਾਨਿਆ ਗਿਆ, ਉਹ ਵੀ ਅਮਰੀਕਾ ਦੇ ਵਿੱਚ ਹੈ ਔਰ ਪੰਨੂ ਦੀਆਂ ਸਟੇਟਮੈਂਟਸ ਦਾ ਵੀ ਜਿਹੜਾ ਆਰਪੀ ਸਿੰਘ ਜ਼ਿਕਰ ਕਰ ਰਹੇ ਨੇ ਕਿ ਉਹ ਕਿੱਥੇ ਹੈ, ਉਹ ਕਿਉਂ ਨਹੀਂ ਬੋਲ ਰਿਹਾ ਕਿ ਜਿਹੜੇ ਉੱਥੋਂ deport ਕੀਤੇ ਜਾ ਰਹੇ ਨੇ ਲਗਾਤਾਰ ਜਾਂ ਫਿਰ ਜਿਨ੍ਹਾਂ ਦੀ ਪੱਗਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਰਣਬੀਰ ਇਲਾਹਾਬਾਦੀਆ ਦੀ। ਇੰਡੀਆਜ਼ ਗੌਟ ਲੇਟੈਂਟ ਸ਼ੋਅ ਦੇ ਵਿੱਚ ਹੱਦਾਂ ਪਾਰ ਕਰਨ ਦੇ ਉੱਤੇ ਸੁਪਰੀਮ ਕੋਰਟ ਯੂਟਿਊਬਰ ਰਣਬੀਰ ਇਲਾਹਾਬਾਦੀਆ ਦੇ ਉੱਤੇ ਜੰਮ ਕੇ ਵਰੀ ਹੈ। ਜੀ ਹਾਂ, ਅਸ਼ਲੀਲ ਟਿੱਪਣੀਆਂ ਕਰਨ ਦੇ ਉੱਤੇ ਖੂਬ ਝਾੜ ਪਾਈ ਗਈ ਤੇ ਅਜਿਹੀ ਭੱਦੀ ਸ਼ਬਦਾਵਲੀ ਨੂੰ ਗੰਦਗੀ ਭਰੇ ਦਿਮਾਗ ਦਾ ਨਤੀਜਾ ਦੱਸਿਆ ਗਿਆ।
ਇੰਡੀਆਜ਼ ਗੌਟ ਲੇਟੈਂਟ ਸ਼ੋਅ ਦੇ ਵਿੱਚ ਯੂਟਿਊਬਰ ਰਣਬੀਰ ਇਲਾਹਾਬਾਦੀਆ ਤੇ ਸਮੇਂ ਰੈਣਾ ਦੇ ਵੱਲੋਂ ਕੀਤੀਆਂ ਭੱਦੀਆਂ ਟਿੱਪਣੀਆਂ ਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ, ਜਿੱਥੇ ਅਸ਼ਲੀਲ ਮਜ਼ਾਕ ਕਰਨ ਤੇ ਕੋਰਟ ਨੇ ਇਲਾਹਾਬਾਦੀਆ ਨੂੰ ਜੰਮ ਕੇ ਫਟਕਾਰ ਲਾਈ, ਉੱਥੇ ਕੁਝ ਰਾਹਤ ਵੀ ਦਿੱਤੀ ਹੈ।
यूट्यूबर रणवीर इलाहाबादिया के मसले पर आज सुप्रीम कोर्ट में एक महत्वपूर्ण सुनवाई हुई। जिस तरह से इस मामले में उनके वकील के द्वारा एक याचिका दायर की गई थी कि रणवीर के खिलाफ कई अलग अलग राज्यों में कई मामले दर्ज हैं, तो उन्हें एक ही जगह पे कंक्लूड किया जाए, उसके बाद इस मामले में तफ्तीश का दायरा आगे बढ़ाया जाए।
ਸ਼ੋਅ ਦੇ ਜੱਜਾਂ ਵੱਲੋਂ ਕੀਤੀਆਂ ਭੱਦੀਆਂ ਟਿੱਪਣੀਆਂ ਤੇ ਸੁਪਰੀਮ ਕੋਰਟ ਨੇ ਕਿਹਾ, ਇਹਨਾਂ ਦੇ ਦਿਮਾਗ ਦੇ ਵਿੱਚ ਗੰਦਗੀ ਭਰੀ ਹੈ, ਅਜਿਹੇ ਵਿਅਕਤੀ ਦਾ ਕੇਸ ਅਸੀਂ ਕਿਉਂ ਸੁਣੀਏ? ਮਸ਼ਹੂਰ ਹੋਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਕੁਝ ਵੀ ਕਮੈਂਟ ਕਰੋ। ਮਾਤਾ-ਪਿਤਾ ਦੀ ਬੇਇੱਜ਼ਤੀ ਕੀਤੀ ਜਾ ਰਹੀ ਹੈ। ਲੱਗਦਾ ਹੈ ਕਿ ਦਿਮਾਗ ਦੇ ਵਿੱਚ ਕੁਝ ਗੰਦਗੀ ਹੈ। ਅਜਿਹੀ ਮਾਨਸਿਕਤਾ ਦੇ ਪ੍ਰਦਰਸ਼ਨ ਦੇ ਨਾਲ ਸਮਾਜ ਸ਼ਰਮਿੰਦਾ ਹੋਵੇਗਾ। ਇਹ ਵਿਹਾਰ ਨਿੰਦਣਯੋਗ ਹੈ। ਲੱਗਦਾ ਹੈ ਕਿ ਉਹ ਕੁਝ ਵੀ ਕਰੇ, ਸਮਾਜ ਹਲਕੇ ਵਿੱਚ ਲਵੇਗਾ।
रणवीर इलाहाबादिया और उसके साथ साथ कई अन्य उसके जो साथियों के द्वारा जिस तरह से कंटेंट सोशल मीडिया में परोसा गया, वो कहीं से भी उसे उचित नहीं ठहराया जा सकता है। इससे माँ, पिता, भाई, बहन इत्यादि जो घर के परिवार के सदस्य हैं, कहीं न कहीं वो आहत होते हैं।
ਹਾਲਾਂਕਿ ਸੁਪਰੀਮ ਕੋਰਟ ਨੇ ਐਫ ਆਈ ਆਰਜ਼ ਦੇ ਸਬੰਧ ਵਿੱਚ ਇਲਾਹਾਬਾਦੀਆ ਦੀ ਗ੍ਰਿਫਤਾਰੀ ਤੇ ਰੋਕ ਲਾ ਦਿੱਤੀ ਹੈ ਅਤੇ ਨਾਲ ਹੀ ਅਦਾਲਤ ਨੇ ਐਫ ਆਈ ਆਰਜ਼ ਨੂੰ ਇਕੱਠਾ ਕਰਨ ਵਾਲੀ ਪਟੀਸ਼ਨ ਤੇ ਨੋਟਿਸ ਜਾਰੀ ਕਰ ਦਿੱਤਾ ਹੈ। ਜਾਂਚ ਦੇ ਵਿੱਚ ਇਲਾਹਾਬਾਦੀਆ ਨੂੰ ਸਹਿਯੋਗ ਕਰਨ ਦੇ ਨਾਲ ਬਿਨਾਂ ਇਜਾਜ਼ਤ ਦੇਸ਼ ਤੋਂ ਬਾਹਰ ਨਾ ਜਾਣ ਦੇ ਹੁਕਮ ਜਾਰੀ ਕੀਤੇ ਨੇ।
रणवीर इलाहाबादिया की गिरफ्तारी पर फिलहाल रोक लगा दिया गया है और इस मामले पर आ, कुछ राज्यों को भी बाकायदा समन्स भेजा गया है, जिसमें कि उसे पूछा गया है कि जहाँ जहाँ रणवीर के खिलाफ जो मामले रजिस्टर्ड हुए हैं तो उससे बाकायदा इस मामले पर उनका जवाब भी मांगा गया है।
ਦੱਸ ਦਈਏ ਕਿ ਰਣਬੀਰ ਇਲਾਹਾਬਾਦੀਆ ਨੇ ਸਟੈਂਡ ਅਪ ਕਮੇਡੀਅਨ ਸਮੇ ਰੈਨਾ ਦੇ ਸ਼ੋਅ ਇੰਡੀਆਜ਼ ਗੌਟ ਲੈਟੈਂਟ ਦੇ ਵਿੱਚ ਵਿਵਾਦਪੂਰਨ ਟਿੱਪਣੀਆਂ ਕੀਤੀਆਂ ਸਨ, ਜਿਸ ਦੀ ਕਲਿੱਪ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਅਸਮ, ਮੁੰਬਈ, ਮਹਾਰਾਸ਼ਟਰ ਅਤੇ ਜੈਪੁਰ ਦੇ ਵਿੱਚ ਰਣਬੀਰ ਇਲਾਹਾਬਾਦੀਆ ਦੇ ਖਿਲਾਫ ਕੇਸ ਦਰਜ ਕੀਤੇ ਗਏ ਨੇ। Bureau report, news eighteen.